ਹਾਂਜੀ ਸਟੂਡੈਂਟਸ, ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Punjab Degree Classes ਤੇ। ਸੋ ਰਾਜੇ, ਅੱਜ ਦੀ ਜਿਹੜੀ ਕਲਾਸ ਹੈ ਉਸ 'ਚ ਯੋਗਾ ਤੇ ਮੈਡੀਟੇਸ਼ਨ ਦੀ ਗੱਲ ਕਰਾਂਗੇ ਆਪਾਂ। ਕਾਫੀ ਸਟੂਡੈਂਟਸ ਦੀ ਡਿਮਾਂਡ ਆ ਰਹੀ ਸੀ, ਮੈਮ ਸਾਡੀ ਤਿਆਰੀ ਨਹੀਂ ਹੈ। ਸੋ ਸਮੇਂ ਤਾਂ ਲੱਗਿਆ ਥੋੜਾ, ਐਸੇ ਕਰਕੇ ਪ੍ਰੈਪਰੇਸ਼ਨ ਕਰਦੇ ਹੋਏ ਥੋੜਾ ਟਾਈਮ ਵੀ ਜ਼ਿਆਦਾ ਲੱਗਿਆ, ਲੇਕਿਨ ਉਹੀ ਸਿਸਟਮ ਰਹੇਗਾ। ਸਭ ਜੋ ਪੜ੍ਹਾਇਆ ਜਾਏਗਾ ਉਸ ਦੇ ਪ੍ਰੋਪਰ ਤੁਹਾਨੂੰ ਨੋਟਸ ਵੀ ਦਿੱਤੇ ਜਾਣਗੇ। ਖਾਲੀ ਇਹ ਨਹੀਂ ਹੈ ਕਿ ਮੈਂ ਪੰਜ ਸੱਤ ਗੱਲਾਂ ਕਰਕੇ ਚਲੀ ਜਾਵਾਂਗੀ ਇੱਥੇ ਤੇ ਤੁਹਾਡਾ ਜਿਹੜਾ ਹੈ ਮਤਲਬ ਤੁਹਾਡੀ ਤਿਆਰੀ ਨਾ ਹੋਈ। ਟਾਈਮ ਤੁਹਾਡਾ ਵੀ ਕੀਮਤੀ ਹੈ ਔਰ ਉਸ ਟਾਈਮ ਨੂੰ ਅਸੀਂ ਯੂਟਿਲਾਈਜ਼ ਕਰਨਾ ਚਾਹੁੰਦੇ ਹਾਂ ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ ਨਾ? ਹਾਂਜੀ, ਜੀਓਗ੍ਰਾਫੀ ਦੀ ਕਲਾਸ ਤੁਸੀਂ ਕਹਿ ਰਹੇ ਹੋ। ਅੱਛਾ, ਮੈਨੂੰ ਤੁਸੀਂ ਪਹਿਲੇ ਦੱਸੋ ਹਰਪ੍ਰੀਤ, ਕਿਹੜੀ ਯੂਨੀਵਰਸਿਟੀ ਦੇ ਹੋ ਤੁਸੀਂ? ਫਿਫਥ ਸਮੈਸਟਰ ਦੀ ਜੀਓਗ੍ਰਾਫੀ I think ਮੈਂ ਤੁਹਾਨੂੰ ਪਰਸੋਂ ਚੌਥੇ ਫੁੱਲ ਰਿਵੀਜ਼ਨ ਮਤਲਬ ਕਲਾਸ ਲਗਾਈ ਹੈ। ਤੁਸੀਂ ਕਿਹੜੀ ਯੂਨੀਵਰਸਿਟੀ ਦੇ ਹੋ? ਜਰਾ ਮੈਨੂੰ ਥੋੜਾ ਗਾਈਡੈਂਸ ਇਸ ਗੱਲ ਦੀ ਹੋ ਜਾਏ ਨਾ, ਕਿਉਂਕਿ ਆਪਣੇ ਤਿੰਨ ਪੇਪਰ ਤਾਂ ਮੈਂ ਦੇਖਿਆ ਹੈਗਾ, ਹਾਲੇ ਪੇਪਰ ਹੈ ਨਹੀਂ। ਜੀਓਗ੍ਰਾਫੀ ਦਾ ਪੇਪਰ ਕਦੋਂ ਹੈ ਫਿਫਥ ਸਮੈਸਟਰ ਵਾਲਿਆਂ ਦਾ, ਜਰਾ ਤੁਸੀਂ ਦੱਸੋ। ਐਂਡ ਆਪਾਂ ਕਰ ਰਹੇ ਹਾਂ yoga and meditation the class, ਠੀਕ ਹੈ ਨਾ? ਫਾਸਟ ਸੀ, ਓਕੇ। ਪੀਯੂ ਚੰਡੀਗੜ੍ਹ ਦੇ ਪੇਪਰ ਕਦੋਂ ਹੈ ਤੁਹਾਡਾ? ਪੀਯੂ ਚੰਡੀਗੜ੍ਹ ਦੇ ਸੈਮ 5 ਦੀ ਕਲਾਸ ਤੁਸੀਂ ਕਹਿੰਦੇ ਹੋ ਫਾਸਟ ਕਰਵਾਇਆ ਸੀ, ਕਿਉਂਕਿ ਐਗਜ਼ਾਮ ਦੀ ਐਵੇਂ ਸੀਗਾ ਕਿ ਇੱਕ ਫਾਸਟ ਰਿਵੀਜ਼ਨ ਦੇ ਦਈਏ, ਨੋਟਸ ਦੇ ਦਈਏ ਪ੍ਰੋਪਰ ਤੁਹਾਨੂੰ। ਤੁਹਾਡਾ ਐਗਜ਼ਾਮ ਤਾਂ I think ਹਲੇ ਨਹੀਂ ਹੈਗਾ, ਮੈਨੂੰ ਲੱਗਦਾ 15 16 ਤੱਕ ਹੈ ਸ਼ਾਇਦ। ਹਾਂ, ਸੈਮ 3 ਵਾਲਿਆਂ ਦਾ, ਪੀਯੂਸੀ ਵਾਲਿਆਂ ਦਾ ਹਲੇ ਤਾਂ ਐਗਜ਼ਾਮ ਨਹੀਂ ਹੈ। ਹਾਂ, ਪੀਯੂ ਚੰਡੀਗੜ੍ਹ ਤਾਂ ਕੱਲ੍ਹ ਹੈ। ਨੋਟਸ ਬੇਟਾ ਤੁਹਾਡੇ ਦਿੱਤੇ ਹੋਏ ਨੇ, ਤੁਸੀਂ ਉਹਨਾਂ ਨੂੰ ਪੜ੍ਹੋ, ਬਹੁਤ ਈਜ਼ੀ ਹੈਗੇ ਨੇ, ਹਨਾ? ਉਹੀ ਸੀ, ਮੈਨੂੰ ਧਿਆਨ ਹੈ ਤੁਹਾਡਾ ਐਂਗਲੋ ਅਮੇਰੀਕਨ ਤੇ ਉਹ ਵਾਲਾ ਯੂਰੋਪ ਵਾਲਾ, ਉਹਦੇ ਚ ਮੈਕਸਿਮਮ ਚੀਜ਼ਾਂ ਜਿਹੜੀਆਂ ਦਿੱਤੀਆਂ ਉਹਨਾਂ ਨੂੰ ਤੁਸੀਂ ਯਾਦ ਕਰੋ। ਕੋਰਸ ਦੇ ਵਿੱਚ ਸਾਰਾ ਕੁਝ ਦਿੱਤਾ ਹੋਇਆ ਔਰ ਬਾਇਲਿੰਗੁਅਲ ਕੀ ਟ੍ਰਾਈਲਿੰਗੁਅਲ ਵੀ ਦਿੱਤਾ ਹੋਇਆ ਹੈ ਨਾ। ਉਹਦੇ ਚ ਮੈਂ ਐਂਗਲੋ ਅਮੇਰੀਕਨ ਕਰਵਾਇਆ, ਉਸ ਤੋਂ ਬਾਅਦ ਤੁਹਾਨੂੰ ਯੂਰੋਪ ਦਾ ਕਰਵਾਇਆ, ਉਹੀ ਸੀ ਨਾ ਲੈਟਿਨ ਅਮਰੀਕਾ ਵਾਲਾ ਕਰਵਾਇਆ ਸੀ ਕਿ ਕਿਹੜੇ ਕਿਹੜੇ ਕੰਟਰੀਜ਼ ਨੇ, ਕਿਸ ਤਰ੍ਹਾਂ ਦਾ ਆਪਣਾ ਉਹ ਹੈਗਾ ਕਲਾਈਮੇਟ ਹੈਗਾ। ਹਾਂ, ਤਾਂ ਤੁਸੀਂ ਉਸ ਕੋਰਸ ਨੂੰ ਲੈ ਲਓ ਨਾ ਬੇਟਾ, ਉਹਦੇ ਵਿੱਚੋਂ ਤੁਸੀਂ ਪੜ੍ਹ ਲਓ, ਕਿਉਂਕਿ ਜਿੰਨਾ ਮੈਂ ਕਰਵਾਉਂਗੀ ਉਹ ਮਤਲਬ ਉਹ ਮੈਂ ਮੈਕਸਿਮਮ ਤੁਹਾਨੂੰ ਤਾਂ ਹੀ ਨੋਟਸ ਪ੍ਰੋਵਾਈਡ ਕਰਵਾਏ ਕਿਉਂਕਿ ਤੁਸੀਂ ਯਾਦ ਕਰੋਗੇ ਨਾ ਤਾਂ ਹੀ ਯਾਦ ਹੋਣਗੇ ਉਹ, ਹੈ ਨਾ? ਤਾਂ ਬੇਟਾ yoga and meditation ਦੀ ਗੱਲ ਕਰੀਏ ਤਾਂ ਯੂਨਿਟ ਪਹਿਲਾਂ ਆਪਾਂ ਥੋੜਾ ਜਿਹਾ ਸਿਲੇਬਸ ਦੇਖ ਲਈਏ। ਯੂਨਿਟ 1 ਦੇ ਵਿੱਚ ਆਉਂਦਾ ਹੈ introduction and foundation of yoga. ਇਹਦੀ ਇੱਕ ਲੰਬੀ ਕਲਾਸ ਵੀ ਲੱਗੀ ਵੀ ਹੈ YouTube ਤੇ ਵੀ I think ਹੈ, ਔਰ ਤੁਹਾਨੂੰ ਉਹਦੇ ਚ ਕੋਰਸ ਚ ਪਾ ਦਿੱਤੀ ਗਈ ਹੈ, ਜਿਹੜਾ ਤੁਹਾਡਾ ਕੋਰਸ ਹੈ ਨਾ ਉਸ ਚ ਅਪਲੋਡ ਕਰਤੀ ਹੈ। ਇੱਕ ਘੰਟੇ ਦੀ ਕਲਾਸ I think ਹੈਗੀ ਆ ਉਹ, ਉਹਨੂੰ ਵੀ ਤੁਸੀਂ ਕਰ ਸਕਦੇ ਹੋ।
ਕੋਈ ਗੱਲ ਨਹੀਂ, ਦੇਖ ਲੈਂਦੇ ਆ ਬੇਟਾ। ਹਾਂ, ਤਾਂ ਮੀਨਿੰਗ ਆਫ ਯੋਗਾ, ਯੋਗਾ ਦਾ ਮਤਲਬ ਕੀ ਹੈ ਬੇਟਾ? ਯੋਗਾ ਦਾ ਮਤਲਬ ਹੁੰਦਾ ਹੈ, the word yoga derive from Sanskrit root yuj। ਯੁਜ ਮਤਲਬ ਜੋੜਨਾ, ਯੋਜਨਾ। ਆਪਾਂ ਕਹਿੰਦੇ ਹਾਂ ਯੋਗ, ਯੋਗ ਦਾ ਮਤਲਬ ਕਹਿੰਦੇ ਜੁੜਨਾ। ਜੋੜਨਾ ਕਿੰਦੇ ਨਾਲ ਹੈ? ਜੁਆਇਨ the and unite, ਜੁੜਨਾ। ਜੁੜਨਾ ਕਿੰਦੇ ਨਾਲ ਹੈ? It represent the union of body, mind and soul। ਦੇਖੋ, ਆਪਾਂ ਹੈ, ਬਹੁਤ ਬਹੁਤ ਅੱਛਾ ਟੌਪਿਕ ਹੈ ਇਹ ਤੁਹਾਡਾ, ਤੁਹਾਨੂੰ ਜ਼ਿੰਦਗੀ ਵੀ ਸੀਗਾ। ਬੋਡੀ ਸਰੀਰ ਹੋ ਗਿਆ, ਮਾਈਂਡ ਦਿਮਾਗ ਤੇ ਆਤਮਾ, ਇਹਨਾਂ ਤਿੰਨਾਂ ਨੂੰ ਜੁੜਨਾ ਯੋਗ ਕਹਿੰਦੇ ਆ। ਔਰ ਅੱਜ ਜਿਹੜੇ ਜ਼ਿਆਦਾਤਰ ਦੁਖੀ ਨੇ ਨਾ ਇਨਸਾਨ, ਉਹ ਸਿਰਫ ਦੁਖੀ ਐਸੇ ਕਾਰਨ ਨੇ, ਐਸੇ ਕਾਰਨ ਦੁਖੀ ਨੇ ਕਿਉਂਕਿ ਮਨ ਕੁਝ ਹੋਰ ਕਹਿੰਦਾ ਹੈ, ਸਰੀਰ ਕਿਤੇ ਹੋਰ ਜਾਂਦਾ ਹੈ, ਆਤਮਾ ਦੀ ਅਸੀਂ ਆਵਾਜ਼ ਨਹੀਂ ਸੁਣਦੇ। ਤੁਸੀਂ ਮਨ ਦੇਖੋ, ਕੋਈ ਕੰਮ ਹੈ, ਮੰਨ ਲਓ ਕੋਈ ਤੁਸੀਂ ਬਾਜ਼ਾਰ ਜਾਂਦੇ ਹੋ, ਛੋਲੇ ਭਟੂਰੇ ਵਾਲਾ ਛੋਲੇ ਭਟੂਰੇ ਕੱਢੀ ਜਾਂਦਾ ਹੈਗਾ, ਹਨਾ, ਬਣਾਈ ਜਾਂਦਾ, ਛੋਲੇ ਬਣਾ ਕੇ ਬੈਠਾ, ਭਟੂਰੇ ਕੱਢੀ ਜਾਂਦਾ। ਤੁਹਾਨੂੰ ਪਤਾ ਹੈ ਕਿ ਤੁਹਾਡੀ ਸਿਹਤ ਸਹੀ ਨਹੀਂ ਹੈ, ਤੁਹਾਡਾ ਸਰੀਰ ਨਹੀਂ ਸਹਿੰਦਾ, ਪਰ ਤੁਹਾਡਾ ਦਿਲ ਨਹੀਂ ਰਹਿੰਦਾ, ਤੁਸੀਂ ਫੇਰ ਖਾ ਲੈਂਦੇ ਹੋ ਦੋਸਤਾਂ ਦੇ ਨਾਲ ਮਿਲ ਕੇ। ਨਸ਼ਾ ਹੈ, ਸ਼ਰਾਬ ਹੈ, ਤੁਹਾਡੀ ਆਤਮਾ ਨਹੀਂ ਕਹਿੰਦੀ ਕਿ ਮੈਂ ਪੀਵਾਂ, ਪਰ ਤੁਸੀਂ ਦੋਸਤਾਂ ਦੇ ਨਾਲ ਨਾਲ ਲੱਗ ਕੇ ਪੀ ਲੈਂਦੇ ਹੋ। It means ਕੀ ਹੋਇਆ? ਤੁਸੀਂ ਆਤਮਾ ਦੀ ਆਵਾਜ਼ ਨਹੀਂ ਸੁਣ ਰਹੇ। ਤੁਹਾਡੇ ਮਨ ਨੇ ਕਿਹਾ ਤੇ ਮਨ ਨੇ ਕਿਹਾ ਵੀ ਚਲੋ ਜੀ, ਮਨ ਕਰਦਾ ਪਿਆ ਮੇਰਾ ਤਾਂ ਪੀਣ ਵਾਸਤੇ, ਤਾਂ ਪੀ ਲਿਆ। ਤਾਂ ਕਹਿਣ ਦਾ ਭਾਵ ਇਹ ਹੋਇਆ ਕਿ ਆਪਾਂ ਨੂੰ ਜ਼ਰੂਰੀ ਹੈ ਅੱਜ ਦੇ ਟਾਈਮ 'ਚ ਯੋਗਾ ਕਰਨੀ। ਯੋਗਾ ਦਾ ਮਤਲਬ ਇਹ ਨਹੀਂ ਹੈ ਕਿ ਖੜੇ ਹੋ ਕੇ ਐਕਸਰਸਾਈਜ਼ਾਂ ਜਿਹੀਆਂ ਕਰ ਲਓ, ਉਹ ਹੈ। ਯੋਗਾ ਦਾ ਮਤਲਬ ਬਿਲਕੁਲ ਵੀ ਇਹ ਨਹੀਂ ਹੈ। ਯੋਗਾ ਦਾ ਮਤਲਬ ਹੈ ਜੁੜਨਾ, ਸਰੀਰ, ਆਤਮਾ ਤੇ ਮਨ ਤਿੰਨਾਂ ਦਾ ਜੁੜਨਾ। ਯਾਨੀ ਤੁਹਾਡੇ ਅੰਦਰੋਂ ਆਵਾਜ਼ ਆਵੇ ਵੀ ਇਹ ਕੰਮ ਨਹੀਂ ਕਰਨਾ, ਤਾਂ ਮਨ ਕਰੇ ਨਾ ਫਿਰ ਉਹ, ਤੇ ਨਾ ਉਹ ਸਰੀਰ ਉਸ ਪਾਸੇ ਜਾਣ, ਨਾ ਉਸ ਪਾਸੇ ਪੈਰ ਜਾਣ। ਤੁਹਾਨੂੰ ਪਤਾ ਹੈ ਕਿ ਇੱਥੇ ਗੰਦਗੀ ਹੈਗੀ ਹੈ, ਇੱਥੇ ਮੈਂ ਗੰਦੀ ਦੋਸਤੀ 'ਚ ਰਹੂੰਗਾ ਤੇ ਵਿਗੜੂੰਗਾ, ਫਿਰ ਵੀ ਤੁਹਾਡੇ ਪੈਰ ਉੱਥੇ ਜਾਈ ਜਾ ਰਹੇ। It means ਤੁਹਾਡੇ ਪੈਰਾਂ ਤੇ ਕੰਟਰੋਲ ਨਹੀਂ ਹੈਗਾ ਤੁਹਾਡਾ। It means ਇਹ ਹੋਇਆ ਕਿ ਤੁਹਾਨੂੰ ਜ਼ਰੂਰਤ ਹੈ ਯੋਗਾ ਕਰਨ ਦੀ। ਤਾਂ ਯੋਗ ਦਾ ਮਤਲਬ ਕੀ ਹੈ? ਮਨ, ਸਰੀਰ ਤੇ ਆਤਮਾ ਦਾ ਜੁੜਨਾ। ਜੁੜਨ ਦਾ ਮਤਲਬ ਐਵੇਂ ਨਹੀਂ ਕਿ ਇਕੱਠੇ ਡੱਬੇ 'ਚ ਪਾ ਦਿੱਤੇ। ਮਤਲਬ ਇਹ ਹੈ ਕਿ ਤੁਹਾਡੀ ਆਤਮਾ ਜੋ ਗੱਲ ਕਹਿੰਦੀ ਹੈ, ਮਨ ਉਸ ਨੂੰ ਸੁਣੇ। ਮਨ ਤੇ ਆਤਮਾ ਦੋਨੋਂ ਜਿਹੜੇ ਹੈ ਉਹ ਇੱਕ ਦੂਜੇ ਦੀ ਸਲਾਹ ਨਾਲ ਚੱਲਣ ਤੇ ਸਰੀਰ ਨੂੰ ਕਿਸੇ ਗਲਤ ਵਾਲੇ ਪਾਸੇ ਨਾ ਜਾਣ ਦੇਣ। ਇਹ ਸਰੀਰ ਕੀ ਹੈ? ਇਹ ਸਰੀਰ ਹੈਗੀ ਹੈ ਇੱਕ ਗੱਡੀ, ਤੇ ਮਨ ਤੇ ਆਤਮਾ ਕੀ ਨੇ? ਉਹਦੇ ਵਿੱਚ ਬੈਠੇ ਡਰਾਈਵਰ। ਜੇ ਮਨ ਤੇ ਆਤਮਾ ਲੜੀ ਜਾਣਗੇ ਤਾਂ ਡਿੱਗੂ। ਤਾਂ ਹੀ ਤਾਂ ਬੰਦੇ ਡਿਪਰੈਸ਼ਨ 'ਚ ਜਾਂਦੇ ਨੇ, ਦੁਵਿਧਾ ਮੇ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਕਲੀਅਰ ਆ? ਮੈਂ ਤੁਹਾਨੂੰ ਸਮਝਾਤਾ।
ਹੁਣ ਅਗਲੀ ਗੱਲ ਆਉਂਦੀ ਹੈ ਫਾਊਂਡੇਸ਼ਨ ਆਫ ਯੋਗਾ, ਯੋਗ ਦੀ ਨੀਂਹ ਕਿਵੇਂ ਰੱਖੀ ਗਈ, ਠੀਕ ਹੈ। ਇਹ ਵਾਸਤਵ ਚ ਬੇਟਾ ਭਾਰਤ ਵਿੱਚ ਪ੍ਰਾਚੀਨ ਭਾਰਤੀ ਦਰਸ਼ਨ ਦੀ ਇਹ ਜਨਮ ਦਿੱਤਾ ਹੋਇਆ ਹੈਗਾ। ਪਹਿਲੀ systematic explain is found Patanjali's Yoga Sutra. ਪਹਿਲੀ ਵਾਰੀ ਪਤੰਜਲੀ ਨੇ ਯੋਗ ਸੂਤਰ ਦੇ ਵਿੱਚ ਇਸ ਨੂੰ ਇਹਦੇ ਬਾਰੇ ਦੱਸਿਆ ਸੀ, ਜਿਹਦਾ ਮੇਨ ਏਮ, ਯੋਗ ਦਾ ਮਤਲਬ ਉਦੇਸ਼ ਕੀ ਹੈ? ਉਦੇਸ਼ ਹੈ ਫਿਜ਼ੀਕਲ ਵੈਲਬੀਇੰਗ, ਚੰਗੇ ਭਲੇ ਸਰੀਰ ਨਾਲ ਤੁਸੀਂ ਨਿਵਾਸ ਕਰਨਾ, ਆਪਦੇ ਸਰੀਰ ਨੂੰ ਸਵਸਥ ਰੱਖਣਾ। ਸਰੀਰ ਸਵਸਥ ਕਿਵੇਂ ਰਹੂਗਾ? ਜਦੋਂ ਅਣਾਪ ਸ਼ਨਾਪ ਜੀਭ ਦੇ ਉੱਤੇ ਕੰਟਰੋਲ ਰਹੂਗਾ। ਪੁਰਾਣੇ ਲੋਕ ਵਰਤ ਕਿਉਂ ਰੱਖਦੇ ਸੀ? ਕਿ ਜੀਭ ਤੇ ਕੰਟਰੋਲ ਰਵੇ, ਐਵੇਂ ਅਣਾਪ ਸ਼ਨਾਪ ਨਾ ਖਾਈਏ। ਹੁਣ ਮੈਂਟਲ ਸਟੇਬਿਲਿਟੀ ਵੀ ਰਹੂਗੀ, ਕਿਉਂਕਿ ਤੁਹਾਡੀ ਆਤਮਾ ਤੇ ਮਨ ਦੇ ਨਾਲ ਜੁੜਿਆ ਹੋਇਆ ਹੈ। ਤੁਹਾਨੂੰ ਪਤਾ ਹੈ ਕਿ ਮੈਂ ਇਹ ਕੰਮ ਕਰੂੰਗਾ ਤਾਂ ਇਹ ਗਲਤ ਹੈਗਾ। ਤੁਹਾਨੂੰ ਅੰਦਰੋਂ ਕੋਈ ਚੀਜ਼ ਰੋਕੀ ਜਾਂਦੀ ਤਾਂ ਰੁਕੋ ਉਸ ਗੱਲ ਨੂੰ, ਠੀਕ ਹੈ। ਸਪਿਰਿਚੁਅਲ ਹਾਰਮਨੀ ਰਹੇਗੀ, ਹੈ ਨਾ। ਤਾਂ ਕੀ ਫਾਊਂਡੇਸ਼ਨ ਕੀ ਹੈ? ਹੋਲਿਸਟਿਕ ਡਿਸਪਲਿਨ, ਕੰਬਾਈਨ ਬੋਡੀ, ਇਹਦੇ ਨਾਲ ਸਰੀਰ ਅਨੁਸ਼ਾਸਿਤ ਰਹੇਗਾ, ਬੋਡੀ, ਸਾਹ ਤੇ ਮਾਈਂਡ। ਦੇਖੋ ਹੁੰਦਾ ਕੀ ਹੈ, ਜਦੋਂ ਵੀ ਕਦੇ ਕੋਈ ਪ੍ਰੋਬਲਮ, ਬੀਪੀ ਵਧੇ ਪਿਆ, ਜਣੇ ਖਣੇ ਦਾ ਬੀਪੀ ਵਧਿਆ ਪਿਆ। ਬੀਪੀ ਵਧਿਆ ਕਿਉਂ ਹੈ? ਕਿਸ ਕਾਰਨ ਬੀਪੀ ਵਧਦਾ? ਕਿਉਂਕਿ ਜਦੋਂ ਹੁੰਦਾ ਹੈ ਨਾ, ਅੰਦਰੋਂ ਗੁੱਸਾ ਆਉਂਦਾ ਹੈਗਾ, ਜਦੋਂ ਅੰਦਰ ਭਾਵਨਾਵਾਂ ਦਾ ਉਬਾਲ ਉੱਠਦਾ ਹੈ, ਉਹ ਬੀਪੀ ਜਿਹੜਾ, ਬਲੱਡ ਜਿਹੜਾ ਹੈ, ਉਹ ਸਰਕੂਲ ਬਹੁਤ ਜ਼ਿਆਦਾ ਸਪੀਡ ਨਾਲ ਉਹ ਆਪਾਂ ਕਹਿੰਦੇ ਆ ਕਿ ਫਲੋ ਹੋ ਜਾਂਦਾ ਉਸਦਾ, ਉਹਦਾ ਬੀਪੀ ਵੱਧ ਜਾਂਦਾ। ਤਾਂ ਬੀਪੀ ਵਧਣ ਦਾ ਕਾਰਨ ਕੀ ਹੈ? ਤੁਹਾਡਾ ਮਨ ਜਿਹੜਾ ਹੈ ਉਹ ਬੈਲੈਂਸ ਨਹੀਂ ਹੈਗਾ, ਠੀਕ ਹੈ। ਉਸ ਤੋਂ ਬਾਅਦ ਇਹਦੇ ਨਾਲ ਕੀ ਹੁੰਦਾ ਹੈਗਾ? ਜੇ ਤੁਸੀਂ ਯੋਗ ਕਰੋਗੇ, ਤੁਸੀਂ ਕੀ ਕਰੋਗੇ? ਉਹ ਯੋਗਾ 'ਚ ਸਿਖਾਉਂਦੇ ਕੀ ਹੈ? ਲੌਂਗ ਬਰੀਥਿੰਗ ਕਰੋ, ਸਾਹ ਤੇ ਕੰਟਰੋਲ ਕਰੋ, ਆਪਦੀ ਸਾਹ ਜਿਹੜੀ ਹੈ ਲੰਬੀ ਲੰਬੀ ਲਓ, ਆਰਾਮ ਨਾਲ ਲਓ, ਹੈ ਨਾ। ਉਹਦੇ ਨਾਲ ਕੀ ਹੋਊਗਾ? ਤੁਹਾਡਾ ਮਨ ਸ਼ਾਂਤ ਹੋਏਗਾ, ਤੁਹਾਡੀਆਂ ਆਤਮਾ ਸ਼ਾਂਤ ਹੋਏਗੀ, ਤੁਹਾਡਾ ਸਰੀਰ ਸ਼ਾਂਤ ਹੋਏਗਾ, ਹੈ ਨਾ। ਉਹਦੇ ਨਾਲ ਇੱਕ ਬੈਲੈਂਸ ਬਣ ਜਾਏਗਾ। ਉਸ ਵਾਸਤੇ ਕੀ ਕਰੋ? ਆਸਨ ਕਰੋ, ਪ੍ਰਾਣਾਯਾਮ। ਪ੍ਰਾਣਾਯਾਮ ਕੀ ਹੈ? ਪ੍ਰਾਣਾਯਾਮ ਜਿਹੜਾ ਸਾਹ ਆਂਦਾ ਜਾਂਦਾ ਹੈ ਨਾ, ਉਸ ਨੂੰ ਬੈਲੈਂਸ ਕਰੋ ਔਰ ਧਿਆਨ ਕਰੋ, ਕਿਰਿਆ ਕਰੋ, ਹੈ ਨਾ। ਇਹ ਸਾਰੇ meaning of yoga and importance ਕੀ ਹੈ? ਇੰਪੋਰਟੈਂਸ ਹੁਣ ਸਮਝ ਆ ਗਈ ਕਿ ਸਰੀਰ ਦੀ ਫਿਟਨੈਸ ਲਈ ਜ਼ਰੂਰੀ ਹੈ, ਭਾਵਨਾਤਮਕ ਸੰਤੁਲਨ ਲਈ ਜ਼ਰੂਰੀ ਹੈ। ਭਾਵਨਾ ਮਤਲਬ, ਭਾਵਨਾਤਮਕ ਸੰਤੁਲਨ ਦਾ ਮਤਲਬ ਗੁੱਸਾ ਆਇਆ ਤਾਂ ਐਵੇਂ ਨਹੀਂ ਕਿ ਜਿਹੜਾ ਕੁਝ ਮਰਜ਼ੀ ਡੰਡੇ ਮਾਰੀ ਜਾਓ ਤੁਸੀਂ ਕਿਸੇ ਨੂੰ। ਹਾਂਜੀ, ਇਸ ਤੋਂ ਬਾਅਦ ਕਰਾਂਗੇ ਵੀਡੀਓ ਐਂਦੀ ਜੇ ਐਂਸ਼ੀਅੰਟ ਇੰਡੀਆ ਵਾਲੀ ਜਿਹੜੀ ਹੈ ਨਾ, 1000 ਤੱਕ ਵਾਲੀ, ਇਸ ਤੋਂ ਬਾਅਦ ਕਲਾਸ ਹੋਏਗੀ, ਹਿਸਟਰੀ ਦੀ ਵੀ ਹੋਏਗੀ, ਠੀਕ ਹੈ। ਸੋ ਇਹ ਕਲਾਸ ਤੋਂ ਬਾਅਦ ਹਿਸਟਰੀ ਵਾਲੇ ਸਟੂਡੈਂਟਸ ਦੀ ਕਲਾਸ ਜ਼ਰੂਰ ਲਵਾਂਗੇ, ਉਹਨਾਂ ਦੀ ਮਤਲਬ ਪ੍ਰੋਪਰ ਉਹਨਾਂ ਨੂੰ ਸ਼ਾਰਟ ਕੁਐਸਚਨ, ਲੌਂਗ। ਦੇਖੋ, ਕੋਰਸ ਪੂਰਾ ਬਣ ਚੁੱਕਿਆ ਹੈ, ਸਟੋਰ 'ਚ ਅਪਲੋਡ ਹੋ ਚੁੱਕਿਆ ਹੈ।
ਤਾਂ ਕੀ ਹੁੰਦਾ ਹੈਗਾ, ਮੈਂ ਅੱਗੇ ਬਹੁਤ ਦੇਖਿਆ, ਔਰ ਜੋ ਵੀ ਤੁਹਾਨੂੰ ਕੋਰਸਸ ਮਿਲ ਰਹੇ ਨੇ, ਤੁਸੀਂ ਆਪ ਸੋਚੋ, ਇੰਨੇ ਘੱਟ ਰੇਂਜ ਦੇ ਵਿੱਚ ਤੁਹਾਨੂੰ ਦਿੱਤੇ ਜਾ ਰਹੇ ਨੇ ਕਿ ਘਰੇ ਬੈਠੇ ਹਰ ਬੱਚਾ ਪੜ੍ਹੇ, ਠੀਕ ਹੈ। ਤੁਸੀਂ ਖੜੇ ਖੜੇ ਪੀਜ਼ਾ ਖਾ ਲੈਂਦੇ ਹੋ 2-200 ਰੁਪਇਆ ਦਾ ਹੈ, ਖੜੇ ਖੜੇ ਬਾਜ਼ਾਰ ਦੇ ਵਿੱਚ ਜਾਂਦੇ ਹੋ, ਉਡਾ ਜਾਂਦੇ ਹੋ, ਹੈ ਨਾ। ਤਾਂ ਆਪਦੀ ਐਜੂਕੇਸ਼ਨ ਲਈ ਤੁਸੀਂ ਮਤਲਬ ਇੰਨਾ ਕੁ ਨਹੀਂ ਕਰ ਸਕਦੇ, ਤੁਸੀਂ ਆਪਦਾ ਕੋਰਸ ਲੈ ਕੇ ਪੜ੍ਹ ਲਓ ਭਾਵੇਂ। ਔਰ ਮੈਂ ਕੋਈ ਪ੍ਰਮੋਟ ਨਹੀਂ ਕਰ ਰਹੀ, ਕਿਉਂਕਿ ਇਹ ਜਿਹੜਾ ਤੁਹਾਨੂੰ ਜਿੰਨਾ ਕੁ ਵੀ ਅਸੀਂ ਚਾਰਜੇਸ ਰੱਖੇ ਹੈ ਨਾ, ਇਹ ਸਿਰਫ ਔਰ ਸਿਰਫ ਇੱਕ ਆਨਲਾਈਨ ਦੇ ਚਾਰਜੇਸ ਤੇ ਇੱਕ ਟੀਮ ਮੈਂਬਰਸ ਦੇ ਜਿਹੜੇ ਅਸੀਂ ਖਰਚੇ ਕੱਢੇ ਨਾ, ਉਹੀ ਕਰ ਰਹੇ ਹਾਂ। ਅਸੀਂ ਕਮਾਉਣ ਵਾਸਤੇ ਨਹੀਂ ਬੈਠੇ ਇਸ ਟਾਈਮ। ਅਸੀਂ ਤੁਹਾਨੂੰ ਚਾਹੁੰਦੇ ਹਾਂ ਕਿ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪੜ੍ਹੋ, ਤੇ ਕਿਉਂਕਿ ਅਸੀਂ ਦੇਖ ਚੁੱਕੇ ਹਾਂ 30 ਸਾਲਾਂ ਤੋਂ ਪਿਛਲੇ ਪੜ੍ਹਾਉਂਦੇ ਹੋਏ, ਅਸੀਂ ਇਹ ਦੇਖਿਆ ਕਿ ਬੱਚੇ ਕੋਵਿਡ ਤੋਂ ਬਾਅਦ ਜਿਹੜਾ ਬੱਚਾ ਆਇਆ ਉਹ ਪੜ੍ਹਾਈ 'ਚ ਪਿੱਛੇ ਸੀਗਾ। ਕਿਉਂ? ਉਹਨਾਂ ਦਾ ਬੇਸ ਵਿਗੜ ਚੁੱਕਿਆ ਸੀਗਾ ਔਰ ਕੰਪੀਟੀਟਿਵ ਦੇ ਵਿੱਚ ਉਹਨਾਂ ਨੂੰ ਕੁਝ ਨਹੀਂ ਆਉਂਦਾ ਸੀ। ਸੋ ਅਸੀਂ ਐਸੇ ਕਰਕੇ ਪਕੜੇ ਫਸਟ ਈਅਰ ਤੋਂ ਬੱਚਿਆਂ ਨੂੰ, ਤਾਂ ਕਿ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਦੇ ਤਰੀਕੇ ਨਾਲ ਗ੍ਰੈਜੂਏਸ਼ਨ ਕਰਾਈਏ, ਫਿਰ ਅਸੀਂ ਆਪਦੇ ਤਰੀਕੇ ਨਾਲ ਅਸੀਂ ਕੰਪੀਟੀਸ਼ਨ ਦੀ ਤਿਆਰੀ ਕਰਾਈਏ। ਤੁਸੀਂ ਜੁੜੇ ਹੋ ਨਾ ਸਾਡੇ ਨਾਲ, ਇਹ ਪਰਮਾਤਮਾ ਦੀ ਕੋਈ ਦੇਣ ਹੀ ਹੋਈ ਹੈ ਕਿ ਸਾਨੂੰ ਇਹ ਹੈ ਕਿ ਕੰਪੀਟੀਸ਼ਨ ਦੇ ਵਿੱਚ ਸਾਡਾ ਬੱਚਾ ਅੱਗੇ ਤਾਂ ਹੀ ਜਾਏਗਾ ਜੇ ਬੇਸ ਹੁੰਦਾ ਬਣੇਗਾ। ਸੋ ਤੁਸੀਂ ਦੇਖਿਆ ਵੀ ਇਹ ਕਲਾਸਿਸ ਦੇ ਵਿੱਚ ਕਿੰਨੇ ਈਜ਼ੀ ਭਾਸ਼ਾ ਦੇ ਵਿੱਚ ਤੁਹਾਨੂੰ ਨੋਟਸ ਦਿੱਤੇ ਗਏ ਨੇ। ਹਾਂਜੀ, ਹਾਂ, ਆਰਟੀਫਿਸ਼ੀਅਲ ਇੰਟੈਲੀਜੈਂਸ ਲੱਗੇਗੀ, ਆਰਟੀਫਿਸ਼ੀਅਲ ਇੰਟੈਲੀਜੈਂਸ ਲੱਗੇਗੀ, ਜਿਹਨੂੰ ਪੰਜਾਬੀ ਦੇ ਵਿੱਚ ਮਸਨੂਈ ਬੁੱਧੀ ਵੀ ਕਹਿੰਦੇ ਆ ਨਾ। ਅਗਲਾ, Improve, boost immunity and metabolic. ਇਹ ਸਾਡੀ ਇਮਿਊਨ ਸਿਸਟਮ ਨੂੰ ਵਧਾਉਂਦਾ ਹੈ ਔਰ ਮੈਟਾਬੋਲਿਕ ਹੈਲਥ ਨੂੰ ਵਧਾਉਂਦਾ ਹੈਗਾ। ਕੰਸੰਟ੍ਰੇਸ਼ਨ, ਤੁਸੀਂ ਦੇਖੋ, ਜੇ ਤੁਸੀਂ ਮਨ ਸ਼ਾਂਤ ਹੈ ਨਾ ਤੁਹਾਡਾ, ਤੁਸੀਂ ਇੰਨੇ ਧਿਆਨ ਨਾਲ ਪੜੋਗੇ ਨਾ। ਮੈਂ ਅੱਗੇ ਦੇਖਿਆ ਬੱਚੇ ਇਹੋ ਜਿਹੇ ਹੋ ਚੁੱਕੇ ਨੇ, ਪੜ੍ਹਾਉਂਦੇ ਰਹੋ ਕਲਾਸਾਂ ਦੇ ਵਿੱਚ, ਉੱਤੋਂ ਦੀ ਨਿਕਲ ਜਾਂਦਾ ਉਹਨਾਂ ਦੇ, ਕਿਉਂਕਿ ਬੈਠੇ ਸੋਚੀ ਕੁਝ ਹੋਰ ਜਾਂਦੇ ਨੇ, ਕੁਝ ਹੋਰ ਹੀ ਸੋਚੀ ਜਾਂਦੇ ਨੇ, ਅੰਦਰ ਕੁਝ ਹੋਰ ਸੋਚੀ ਜਾਂਦੇ ਨੇ, ਬਾਹਰ ਬੈਠੇ ਨੇ। ਕਿਉਂ? ਕਿਉਂਕਿ ਉਹ ਯੋਗਾ ਨਹੀਂ ਕਰਦੇ। ਯੋਗਾ ਦਾ ਮਤਲਬ ਇਹ ਨਹੀਂ ਹੈ ਕਿ ਮਾਰ ਚਾਰ ਦੋ ਚਾਰ ਪੰਜ ਹੱਥ ਮਾਰ ਲਏ, ਬਸ ਉਹ ਐਕਸਰਸਾਈਜ਼ ਹੋ ਗਈ, ਠੀਕ ਹੈ। ਸੋ ਹੈਲਪ ਅਚੀਵ ਰਿਲੈਕਸੇਸ਼ਨ ਹੋਏਗੀ, ਪੀਸ ਆਫ ਮਾਈਂਡ ਮਿਲੇਗਾ, ਸੈਲਫ ਅਵੇਅਰਨੈਸ ਮਿਲੇਗੀ। ਮਾਡਰਨ ਲਾਈਫ 'ਚ ਬਹੁਤ ਜ਼ਰੂਰੀ ਹੈ ਰਿਲੈਕਸੇਸ਼ਨ, ਬਹੁਤ ਜ਼ਰੂਰੀ ਹੈ। ਫਾਸਟ ਲਾਈਫ ਦੇ ਵਿੱਚ ਰਿਲੈਕਸ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਪ੍ਰੋਡਕਟਿਵਿਟੀ ਵਧੇਗੀ, ਡਿਸਪਲਿਨ ਬੰਦੇ 'ਚ ਆਏਗਾ। Prevent lifestyle disorder through healthy routine. Ashtanga yoga ਕੀ ਹੈ? 8 ਲਿੰਬ ਆਫ ਯੋਗਾ। ਯਮ, ਯਮ ਕੀ ਹੈ? ਐਥੀਕਲ ਰਿਸੈਂਟਮੈਂਟ। ਇਹਦੇ ਨਾਲ ਯਮ ਦੇ ਵਿੱਚ ਕੀ ਆਊਗਾ? ਅਹਿੰਸਾ, ਸਤਿ, ਅਸਤੇਯ, ਬ੍ਰਹਮਚਾਰਯ, ਅਪਰਿਗ੍ਰਹ। ਮੈਂ ਇੱਕ ਇੱਕ ਦਾ ਮਤਲਬ ਦੱਸਣੀ ਆ। ਅਹਿੰਸਾ ਦਾ ਮਤਲਬ ਮਨ, ਵਚਨ, ਕਰਮ ਦੇ ਨਾਲ ਕਿਸੇ ਦਾ ਦਿਲ ਨਾ ਦੁਖਾਣਾ। ਜੇ ਤੁਸੀਂ ਕਿਸੇ ਨੂੰ ਮਾਰਦੇ ਕੁੱਟਦੇ ਨਹੀਂ, ਪਰ ਅਗਲੇ ਨੂੰ ਚਾਰ ਗੱਲਾਂ ਗਲਤ ਬੋਲਦੇ ਹੋ, ਅਗਲੇ ਦਾ ਮਨ ਤੋੜ ਦਿੰਦੇ ਹੋ, ਇਹ ਵੀ ਹਿੰਸਾ ਹੈਗੀ ਹੈ।
ਹੈ ਨਾ? ਕਿਸੇ ਦਾ ਦਿਲ ਦੁਖਾਣਾ, ਸੌਂਦੇ ਟਾਈਮ ਜ਼ਰੂਰ ਸੋਚਿਆ ਕਰੋ ਕਿ ਅੱਜ ਮੈਂ ਕਿਸੇ ਦਾ ਦਿਲ ਤਾਂ ਨਹੀਂ ਦੁਖਾਇਆ, ਠੀਕ ਹੈ? ਤਾਂ ਇਹ ਚੀਜ਼ਾਂ ਅਹਿੰਸਾ ਕਹਿੰਦੀਆਂ। ਹਿੰਸਾ ਕੀ ਹੈ? ਕਿਸੇ ਦੇ ਮਨ ਨੂੰ ਦੁਖਾਣਾ, ਚਾਹੇ ਉਹ ਬੋਲ ਕੇ ਦੁਖਾਣਾ, ਠੀਕ ਹੈ ਨਾ? ਆਪਾਂ ਗਲਤ ਬੋਲਣ ਨਾਲ ਵੀ ਕਿਸੇ ਨੂੰ ਦੁਖਾਉਂਦੇ ਆ, ਜਿਵੇਂ ਕਿ ਉਹ ਕਿੱਲ ਮਾਰਦੇ ਆ ਨਾ ਦੀਵਾਰ 'ਚ, ਉਹੋ ਜਿਹਾ ਹਾਲ ਹੋ ਜਾਂਦਾ ਹੈਗਾ। ਸੱਤਿਆ, ਸੱਚ ਬੋਲਣਾ, ਠੀਕ। ਅਸਤੇ, ਅਸਤੇ ਦਾ ਮਤਲਬ ਚੋਰੀ ਨਾ ਕਰਨਾ। ਦੇਖੋ, ਕਿਸੇ ਦੀ ਚੀਜ਼ ਬਿਨਾਂ ਪੁੱਛੇ ਲੈਣਾ ਚੋਰੀ ਹੈ। ਕੋਈ ਵੀ ਚੀਜ਼, ਭਾਵੇਂ 1 ਰੁਪਈਏ ਦੀ ਵੀ ਚੀਜ਼ ਹੋਵੇ, ਬਿਨਾਂ ਪੁੱਛੇ ਕਦੇ ਵੀ ਕਿਸੇ ਦੀ ਚੀਜ਼ ਨੂੰ ਹੱਥ ਨਹੀਂ ਲਗਾਉਣਾ। ਔਰ ਪ੍ਰਿੰਸੀਪਲਸ ਬਣਾਓ ਬੇਟਾ ਆਪਣੀ ਜ਼ਿੰਦਗੀ ਦੇ ਵਿੱਚ। ਇਹ ਪ੍ਰਿੰਸੀਪਲਸ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਡਿੱਗਣ ਨਹੀਂ ਦੇਣਗੇ। ਖਾਣਾ ਕੀ ਹੈ? ਇਹ ਪੇਟ ਤੋਂ ਬਾਅਦ ਸਭ ਕੁਝ ਇੱਕੋ ਜਿਹਾ ਹੁੰਦਾ ਹੈ, ਜਿਭ ਦੇ ਸਵਾਦ ਨੇ, ਹੈਨਾ? ਕੱਪੜੇ ਕੀ ਹੈ? ਕੱਪੜੇ ਦੀ ਸ਼ਾਨ ਤੁਹਾਡੇ ਤੋਂ ਹੋਣੀ ਚਾਹੀਦੀ ਹੈ। ਅਗਲਾ ਕਹੇ ਫਲਾਣੇ ਬੰਦੇ ਨੇ ਪਾਇਆ। ਐਵੇਂ ਨਹੀਂ ਹੈ ਕਿ ਕੱਪੜਿਆਂ ਨਾਲ ਤੁਸੀਂ ਬਹੁਤ ਸੋਹਣੇ ਲੱਗਦੇ ਹੋ, ਕੱਪੜਿਆਂ ਨਾਲ ਕੁਝ ਨਹੀਂ ਹੁੰਦਾ, ਠੀਕ ਹੈ? ਸੋ ਅਸਤੇ ਬ੍ਰਹਮਚਾਰਿਆ ਦਾ ਮਤਲਬ 25 ਸਾਲ ਤੱਕ ਤੁਸੀਂ, ਬ੍ਰਹਮਚਾਰਿਆ ਦਾ ਮਤਲਬ ਇਹ ਨਹੀਂ ਹੈ ਕਿ ਵਿਆਹ ਹੀ ਨਹੀਂ ਕਰਾਇਆ। ਜੇ ਉਹ ਪੁੱਠੇ ਪਾਸੇ ਦਿਮਾਗ ਪਿਆ ਰਿਹਾ ਤਾਂ ਫਿਰ ਕੀ ਫਾਇਦਾ ਹੋਇਆ ਇਹ ਚੀਜ਼? ਔਰ ਅਪਰਿਗ੍ਰਹਿ ਦਾ ਮਤਲਬ ਕੀ ਹੈ? ਜ਼ਰੂਰਤ ਤੋਂ ਜ਼ਿਆਦਾ ਚੀਜ਼ਾਂ ਨਹੀਂ ਇਕੱਠੀਆਂ ਕਰਨੀਆਂ, ਜ਼ਰੂਰਤ ਤੋਂ ਜ਼ਿਆਦਾ ਕੱਪੜੇ, ਗਹਿਣੇ, ਜ਼ਰੂਰਤ ਤੋਂ ਜ਼ਿਆਦਾ ਕੋਈ। ਸਾਧੂ ਸੰਤ ਕਿੰਨੇ ਵਧੀਆ ਹੁੰਦੇ ਸੀ, ਐਡੇ ਵਧੀਆ ਰਹਿੰਦੇ ਸੀ। ਉਹ ਕੁਟੀਆ ਜਿਹੀ ਚ ਮਾੜਾ ਜਿਹਾ ਸਮਾਨ ਰੱਖਦੇ ਸੀ ਆਪਦੇ, ਵਰਤ ਰੱਖਦੇ ਸੀ, ਨਾ ਜ਼ਿਆਦਾ ਖਾਂਦੇ ਸੀ, ਸਿਹਤ ਵੀ ਸਹੀ ਰਹਿੰਦੀ ਸੀ, ਦਵਾਈਆਂ ਦੀ ਲੋੜ ਨਹੀਂ ਪੈਂਦੀ ਸੀ, ਸਾਰਾ ਕੁਝ ਹੋਈ ਆਇਆ। ਨਿਆਏ ਕੀ ਹੈ? ਨਿਯਮ, ਪਰਸਨਲ ਆਬਜ਼ਰਵੈਂਸ, ਆਪਦੇ ਆਪ ਨੂੰ ਸੋਚੋ, ਸ਼ੌਚ, ਸੰਤੋਸ਼, ਪਵਿੱਤਰ ਵਿਚਾਰ ਰੱਖੋ, ਹੈ ਨਾ? ਔਰ ਸਵਾਧਿਆਇ, ਸਵਾਧਿਆਇ ਮਤਲਬ ਆਪਣਾ ਅਧਿਆਇ ਕਰੋ, ਆਪਣੇ ਆਪ ਆਪਣੀਆਂ ਵਿਚਾਰਾਂ ਦੇ ਨੂੰ ਨਾ ਦੇਖੋ। ਐਸੇ ਤਰ੍ਹਾਂ ਆਸਨ ਹੈ, ਫਿਜ਼ੀਕਲ ਪੋਸਚਰ, ਇੱਥੇ ਆਸਨ ਆਉਂਦਾ, ਪ੍ਰਾਣਾਯਾਮ, ਬਰੀਥ ਕੰਟਰੋਲ। ਜਦੋਂ ਪ੍ਰੋਬਲਮ ਹੋਏਗੀ ਸਾਹ ਤੇਜ਼ ਹੋਏਗਾ, ਚਾਹੇ ਉਹ ਇਮੋਸ਼ਨਲ ਹੋਵੇ, ਖੁਸ਼ੀ ਦਾ ਮਾਰਾ, ਚਾਹੇ ਉਹ ਗਮੀ ਦਾ ਮਾਰਾ। ਪ੍ਰਤਿਆਹਾਰ, ਪ੍ਰਤਿਆਹਾਰ ਦਾ ਮਤਲਬ ਵਿਦਡਰਾਅਲ ਆਫ ਸੈਂਸਸ, ਠੀਕ। ਧਾਰਨਾ, ਕੰਸੰਟ੍ਰੇਸ਼ਨ, ਧਿਆਨ, ਮੈਡੀਟੇਸ਼ਨ, ਸਮਾਧੀ। ਅਗਲਾ ਹੈ ਮੈਡੀਟੇਸ਼ਨ ਦਾ ਮਤਲਬ ਕੀ ਹੈ? ਇਹ ਮੈਡੀਟੇਸ਼ਨ ਦਾ ਸਾਰਾ ਮਤਲਬ ਦੱਸਿਆ ਹੈ ਕਿ ਮੈਡੀਟੇਸ਼ਨ ਦਾ ਮਤਲਬ ਇਹ ਹੈ practice of focusing the mind to achieve calmness। ਆਪਦੇ ਮਾਈਂਡ ਨੂੰ ਸ਼ਾਂਤੀ ਦੇਣ ਦੀ ਪ੍ਰੈਕਟਿਸ ਕਰਨਾ, ਮਾਈਂਡ ਤੇ ਫੋਕਸ ਕਰਨਾ, ਜਿਹਦੇ ਵਿੱਚ ਡੀਪ ਕੰਸੰਟ੍ਰੇਸ਼ਨ ਕਰਦੇ ਹੋ ਔਰ ਵੇਅਰ ਵਨ ਐਕਸਪੀਰੀਅੰਸ ਪੀਸ, ਅਸੀਂ ਸ਼ਾਂਤੀ ਲੈਂਦੇ ਹਾਂ, self awareness। Types of meditation, mindfulness meditation ਵੀ ਹੈ, ਬਰੀਥਿੰਗ ਮੈਡੀਟੇਸ਼ਨ ਵੀ ਹੈ, ਮੰਤਰ ਮੈਡੀਟੇਸ਼ਨ ਵੀ ਹੈ, ਗਾਈਡਡ ਮੈਡੀਟੇਸ਼ਨ ਵੀ ਹੈ, ਜੈਨ ਵੀ, ਵਿਪਾਸਨਾ। ਇਹ ਤੁਹਾਨੂੰ ਡਿਟੇਲ ਚ ਕਰਾਵਾਂਗੇ, ਇਹ ਜਸਟ ਤੁਹਾਡਾ ਸਿਲੇਬਸ ਦੱਸਿਆ ਹਲੇ। ਕੁਆਇਟ ਐਨਵਾਇਰਮੈਂਟ ਬਹੁਤ ਜ਼ਰੂਰੀ ਹੈ, ਇਸ ਲਈ ਫੋਕਸ ਬਹੁਤ ਜ਼ਰੂਰੀ ਹੈ ਬਰੀਥਿੰਗ ਦੇ ਉੱਤੇ। ਇਸ ਤੋਂ non judgmental awareness, regular practice ਬਹੁਤ ਜ਼ਰੂਰੀ ਹੈ। ਪ੍ਰਿੰਸੀਪਲ ਕੀ ਨੇ? ਰੈਗੂਲਰਿਟੀ ਬਣੀ ਰਹਿਣੀ ਚਾਹੀਦੀ ਹੈ, ਮਾਡਰਨਾਈਜੇਸ਼ਨ, ਹਾਂ, ਸੌਰੀ, ਮੋਡਰਨਾਈਜੇਸ਼ਨ, ਮੋਡਰੇਸ਼ਨ, ਮਤਲਬ ਐਵੇਂ ਨਹੀਂ ਕਿ ਓਵਰ ਐਗਜ਼ਰਸ਼ਨ ਨਹੀਂ ਕਰਨਾ, ਸਹਿਜ ਭਾਵ ਜਿਹਨੂੰ ਕਹਿੰਦੇ ਆ, ਸਹਿਜ ਭਾਵ ਚ ਕੋਆਰਡੀਨੇਟ ਕਰਨਾ ਆਪਦੇ ਸਾਹ ਨੂੰ। ਪ੍ਰੋਗਰੈਸਿਵ ਲਰਨਿੰਗ ਹੈ, ਐਮਪਟੀ ਪੇਟ ਖਾਲੀ ਹੋਣਾ ਚਾਹੀਦਾ 3-4 ਘੰਟੇ, ਰਿਲੈਕਸੇਸ਼ਨ, ਪੋਜ਼ਿਟਿਵ ਐਟੀਟਿਊਡ, ਸਕਾਰਾਤਮਕ ਵਿਚਾਰ। ਆਸਨ, ਆਸਨ ਦਾ ਮਤਲਬ ਇਹ ਹੈ ਸਟੇਬਲ ਰਹਿਣਾ, ਕੰਫਰਟੇਬਲ ਰਹਿਣਾ, ਹੈ ਨਾ? Physical posture designed to balance the body and mind. Standing ਆਸਨ, ਖੜੇ ਹੋਣ ਵਾਲੇ ਕਿਹੜੇ ਕਿਹੜੇ ਹੈ? ਵ੍ਰਿਕਸ਼ਾਸਨ ਹੈ, ਤਾੜ ਆਸਨ ਹੈ। ਸਿਟਿੰਗ ਆਸਨ, ਬਹਿ ਕੇ ਕਰਨ ਵਾਲੇ ਪਦਮਾਸਨ ਹੈ, ਵ੍ਰਿਜਾਸਨ ਹੈ, ਇਸ ਤਰ੍ਹਾਂ ਪਸ਼ਚਿਮ ਉત્ਥਾਨ ਆਸਨ ਹੈ, ਹਲਾਸਨ ਹੈ, ਇਹ ਸਾਰੇ ਬੈਠਣ ਵਾਲੇ ਹੈ। ਪ੍ਰੋਨ ਆਸਨ, ਭੁਜੰਗ ਆਸਨ ਹੈ ਲੇਟਣ ਵਾਲੇ, ਠੀਕ ਹੈ ਨਾ? ਧਨੁਰ ਆਸਨ ਹੈ, ਨਵਾਸਨ ਹੈ। ਸਨ ਸੈਲੂਸ਼ਨ, ਸੂਰਯ ਨਮਸਕਾਰ, ਕੰਪਲੀਟ ਸੀਕੁਐਂਸ ਆਫ 12 ਪੋਜੀਸ਼ਨ ਹੈ ਇਹਦੇ ਵਿੱਚ। ਪ੍ਰਾਣਾਯਾਮ ਕੀ ਕੀ ਹੈ, ਇਹ ਸਾਰਾ ਆ ਜਾਏਗਾ। ਉਸ ਤੋਂ ਬਾਅਦ ਸਾਹ ਤੇ ਕੰਟਰੋਲ ਕਰਨਾ, ਕੰਟਰੋਲਡ ਇਨਹੇਲੇਸ਼ਨ, ਰਿਟੈਂਸ਼ਨ, ਸਾਹ ਜਾ ਰਿਹਾ ਹੈ, ਸਾਹ ਆ ਰਿਹਾ ਹੈ, ਇਸ ਤਰ੍ਹਾਂ ਇਹਨੂੰ ਦੇਖਣਾ। ਔਰ ਇਸ ਤੋਂ ਬਾਅਦ ਇਹਦੇ ਬੈਨੀਫਿਟ ਵੀ ਬਹੁਤ ਨੇ, ਲੰਗਸ ਕੈਪੈਸਿਟੀ ਵਧੇਗੀ, ਸਟ੍ਰੈਸ ਘਟੇਗਾ, ਹੈ ਨਾ, ਐਨਹਾਂਸ ਫੋਕਸ ਵਧੇਗਾ। ਕਿਰਿਆ ਕੀ ਹੈ? ਕਿਰਿਆ ਦਾ ਮੀਨਿੰਗ, ਡੈਫੀਨੇਸ਼ਨ ਐਂਡ ਟਾਈਪਸ। ਕਿਰਿਆ ਕੀ ਹੈ? ਪਿਉਰੀਫਿਕੇਸ਼ਨ ਆਫ ਟੈਕਨੀਕ, ਪਿਉਰੀਫਿਕੇਸ਼ਨ ਪਵਿੱਤਰ ਹੋਣਾ, ਠੀਕ ਹੈ ਨਾ? ਨੇਤੀ, ਨੇਤੀ ਕਿਰਿਆ ਕੀ ਹੁੰਦਾ? ਨੱਕ ਚੋਂ ਇੱਧਰਲੇ ਪਾਸੇ ਪਾ ਕੇ ਰੱਸੀ, ਹੈ ਨਾ? ਕਈ ਵਾਰੀ ਤਾਂ ਐਵੇਂ ਹੁੰਦਾ, ਅਗਲਾ ਇੱਥੋਂ ਪਾਉਂਦਾ ਦੁੱਧ ਤੇ ਇੱਧਰਲੇ ਪਾਸੇ ਕੱਢੀ ਜਾਂਦਾ, ਸੋਚੋ, ਠੀਕ ਹੈ ਨਾ? ਇਹ ਸਾਰੀਆਂ ਚੀਜ਼ਾਂ। ਹਾਂ, ਦੇਖਣੇ ਆ ਬੇਟਾ, ਉਹ ਵੀ ਦੇਖਣਾ, ਨਿਊਟ੍ਰੀਸ਼ਨ ਵਾਲਾ ਵੀ, ਠੀਕ ਹੈ ਨਾ? ਇਹ ਸਾਰਾ ਹੋ ਗਿਆ, ਇਹ ਤੁਹਾਡਾ ਸਿਲੇਬਸ ਹੈਗਾ, ਠੀਕ ਹੈ? ਇਹ ਤਾਂ ਤੁਹਾਨੂੰ ਸਿਲੇਬਸ ਦਿੱਤਾ ਹੋਇਆ, ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹ ਤੁਹਾਡਾ ਪੂਰਾ ਦਾ ਪੂਰਾ ਸਿਲੇਬਸ, ਫੁੱਲ ਸਿਲੇਬਸ ਵੀ ਤੁਹਾਨੂੰ ਕਰਵਾਇਆ ਗਿਆ, ਨੋਟ ਸਾਰੇ ਪ੍ਰੋਵਾਈਡ ਕਰਵਾਏ ਗਏ ਨੇ, ਟੈਨਸ਼ਨ ਦੀ ਲੋੜ ਨਹੀਂ ਹੈ। ਜਿਹੜੇ ਵੀ ਨੋਟਸ ਹੈਗੇ ਨੇ ਉਹ ਪੰਜਾਬੀ, ਇੰਗਲਿਸ਼ ਦੋਨਾਂ ਦੇ ਵਿੱਚ ਨੇ। ਦੇਖੋ, ਸਭ ਤੋਂ ਪਹਿਲਾਂ ਯੋਗ ਕੀ ਹੈ? ਯੋਗ ਇੱਕ ਅਧਿਆਤਮਿਕ ਅਤੇ ਤਪੱਸਿਆ ਵਾਲੀ ਵਿਧੀ ਹੈ ਜਿਸ ਵਿੱਚ ਸਾਂਸਾਂ ਦੇ ਨਿਯੰਤਰਣ, ਧਿਆਨ ਤੇ ਸਰੀਰਕ ਅਭਿਆਸ ਸ਼ਾਮਿਲ ਹੁੰਦੇ ਹਨ, ਜੋ ਮਨ ਅਤੇ ਸਰੀਰ ਦੀ ਏਕਤਾ ਲਈ ਕੀਤੇ ਜਾਂਦੇ ਹਨ। ਫਿਰ ਤੁਹਾਨੂੰ ਯੋਗਾ ਦਾ ਦੱਸਿਆ ਸਾਰਾ ਦਾ ਸਾਰਾ ਕਿ ਇਹ ਵਾਸਤਵ ਚ 5000 ਸਾਲ ਪੁਰਾਣੀ ਹੈ। ਪਹਿਲੀ ਵਾਰੀ ਉਪਸਥਿਤੀ ਰਿਗਵੇਦ ਦੇ ਵਿੱਚ ਇਹਦੀ ਜਿਹੜੀ ਹੈ ਹੋਈ। ਪਤੰਜਲੀ ਨੇ ਆਪਣੇ ਯੋਗ ਸੂਤਰ ਰਾਹੀਂ ਇਸ ਨੂੰ ਅਸ਼ਟ ਭਾਗਾਂ ਵਿੱਚ ਵੰਡਿਆ, ਅਸ਼ਟਾਂਗ ਯੋਗ ਉਸਦਾ ਹੈਗਾ। ਯੋਗ ਸਿਰਫ ਕਸਰਤ ਨਹੀਂ ਹੈ, ਜੀਵਨ ਸ਼ੈਲੀ ਤੇ ਦਾਰਸ਼ਨਿਕ ਤਰੀਕਾ ਹੈ। ਮਹੱਤਵਪੂਰਨ ਬਿੰਦੂ ਹੈ, ਬਹੁਤ ਮੇਨ ਮੇਨ ਹੈ। ਫਟਾਫਟ ਮੈਂ ਕਹਿੰਦੀ 2 ਘੰਟੇ ਤੁਹਾਡਾ ਪੇਪਰ ਤਿਆਰ ਹੋ ਜਾਊਗਾ, ਠੀਕ ਹੈ ਨਾ? ਹੁਣ ਤੁਸੀਂ ਉਹ ਕਾਫੀ ਬੱਚੇ ਨੀਚੇ ਕਹਿ ਰਹੇ ਨੇ ਕਿ ਡਾਈਟ ਵਾਲਾ ਵੀ ਕਰਵਾਓ, ਹੈ ਨਾ, ਜਿਹੜਾ ਤੁਹਾਡਾ ਪੇਪਰ ਹੈਗਾ।
ਹੈ ਨਾ, ਨਿਊਟ੍ਰੀਸ਼ਨ ਵਾਲਾ ਵੀ, ਤਾਂ ਉਹ ਵੀ ਥੋੜਾ ਜਿਹਾ ਆਪਾਂ ਦੇਖ ਲਾਂਗੇ। ਇਸ ਕਰਕੇ ਮੈਂ ਥੋੜਾ ਟਾਈਮ ਇਹਦੇ 'ਚ ਘੱਟ ਲਗਾਉਂਗੀ ਔਰ ਤੁਸੀਂ ਨੋਟਸ ਲੈ ਸਕਦੇ ਹੋ ਅਪੈਕਸ ਅਕੈਡਮੀ ਦੇ ਐਪਲੀਕੇਸ਼ਨ ਤੇ ਜਾ ਕੇ। ਔਰ ਸਾਰੇ ਦੇ ਸਾਰੇ ਓਰੀਜਨ ਆਫ ਯੋਗਾ ਹੈ, ਯੋਗਾ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਵਾਸਤਵ 'ਚ ਆਪਾਂ ਕਹੀਏ ਸਿੰਧੂ ਘਾਟੀ ਸੱਭਿਆਚਾਰ ਦੇ ਵਿੱਚ, ਤੁਹਾਨੂੰ ਦੱਸਿਆ ਨਾ ਉਹ ਬੰਦਾ ਜਾਂ ਮਿਲਿਆ ਸੀ ਬੈਠਿਆ ਹੋਇਆ ਯੋਗ ਕਰਦਾ ਹੋਇਆ, ਉੱਥੋਂ ਪਤਾ ਚੱਲਦਾ ਹੈ। ਪਰ ਪਤੰਜਲੀ ਨੇ ਆਪਣੇ ਸਭ ਤੋਂ ਜ਼ਿਆਦਾ ਇਹਨੂੰ ਵਧਾਇਆ ਸੀ। ਕੁਝ ਸ਼ੋਰਟ ਕੁਐਸਚਨਸ ਨੇ, ਓਰੀਜਨ ਆਫ ਯੋਗਾ ਕਦੋਂ ਹੋਇਆ, ਕੰਪਾਈਲਡ ਦਾ ਯੋਗਾ ਸੂਤਰ ਕਿਹਨੇ ਚਲਾਇਆ, ਹੈ ਨਾ, ਮਹਰਸ਼ੀ ਪਤੰਜਲੀ ਨੇ। ਓਲਡੈਸਟ ਟੈਕਸਟ ਕਿਹੜਾ ਹੈ ਜਿੱਥੇ ਯੋਗਾ ਬਾਰੇ ਮਿਲਦਾ ਹੈ? ਰਿਗਵੇਦ ਹੈ। What are the four main type of yoga ਕਿਹੜਾ ਹੈ, ਹੈ ਨਾ? ਭਗਤੀ ਯੋਗ, ਕਰਮ ਯੋਗ, ਗਿਆਨ ਯੋਗ, ਰਾਜ ਯੋਗ। ਮੇਨ ਗੋਲ ਕੀ ਹੈ? ਆਤਮਾ ਦਾ ਗਿਆਨ, ਹੈ ਨਾ। ਮੀਨਿੰਗ ਹੋ ਗਿਆ ਯੂਨੀਅਨ, ਆ ਤਾਂ ਕਰ ਲਿਆ ਵੀ ਆਪਦੇ ਮਨ ਤੇ ਉਹਨੂੰ ਜੋੜਨਾ, ਮਿਲਾਪ ਜਾਂ ਏਕਤਾ ਹੈ। ਇਹਦਾ ਮਤਲਬ ਇਹ ਵਿਅਕਤੀਗਤ ਚੇਤਨਾ ਅਤੇ ਸਰਵ ਚੇਤਨਾ ਦੇ ਮਿਲਾਪ ਦੀ ਪ੍ਰਕਿਰਿਆ ਹੈ। ਡੈਫੀਨੇਸ਼ਨ ਦੀ ਗੱਲ ਕरें, Yoga is defined as systematic practice for realization of the higher self through, ਹੈ ਨਾ। ਯੋਗ ਇੱਕ ਵਿਧੀਬੱਧ ਅਭਿਆਸ ਹੈ ਜੋ ਉੱਚੇ ਆਤਮਿਕ ਸਤਰ ਦੀ ਪ੍ਰਾਪਤੀ ਲਈ ਕੀਤਾ ਜਾਂਦਾ ਹੈ। ਇਸ ਵਿੱਚ ਆਸਨ, ਪ੍ਰਾਣਾਯਾਮ ਅਤੇ ਧਿਆਨ ਆਦਿ ਸ਼ਾਮਲ ਹਨ। ਡਿਵੈਲਪਮੈਂਟ ਆਫ ਯੋਗਾ, ਤਾਂ ਯੋਗ 5000 ਸਾਲ ਪਹਿਲਾਂ ਸਿੰਧੂ ਘਾਟੀ ਸੱਭਿਅਤਾ ਦਾ ਚਾਲੂ ਹੋਇਆ, ਕਿਉਂਕਿ ਇਹਨੇ ਆਪਾਂ ਮੋਹਰਾਂ ਤੇ ਦੇਖਦੇ ਹਾਂ। ਫਿਰ ਆ ਗਿਆ ਕਿ ਰਿਗਵੇਦ ਤੇ ਉਪਨਿਸ਼ਦਾਂ ਦੇ ਵਿੱਚ ਵੀ ਇਸ ਦੇ ਬਾਰੇ ਦੱਸਿਆ ਹੈ। ਪ੍ਰੀ ਕਲਾਸਿਕ ਪੀਰੀਅਡ 'ਚ ਭਾਗਵਤ ਗੀਤਾ ਦੇ ਵਿੱਚ ਵੀ ਦੱਸਿਆ ਹੈ। ਕਲਾਸੀਕਲ ਪੀਰੀਅਡ ਯੋਗ ਸੂਤਰਾ 'ਚ ਵੀ ਦੱਸਿਆ ਹੈ। ਪੂਰਾ ਦਾ ਪੂਰਾ ਤੁਹਾਨੂੰ ਅੱਜ ਤੱਕ ਦਾ ਇਹ ਹਿਸਟਰੀ ਦੇ ਦਿੱਤੀ ਹੈ। ਆਧੁਨਿਕ ਯੋਗ ਸਵਾਮੀ ਵਿਵੇਕਾਨੰਦ ਨੇ ਵੀ ਇਸ ਬਾਰੇ ਕਿਹਾ। ਸੰਯੁਕਤ ਰਾਸ਼ਟਰ ਸੰਘ ਨੇ 21 ਜੂਨ ਨੂੰ ਇਹਨੂੰ ਯੋਗਾ ਦਿਵਸ ਵਾਸਤੇ ਕਿਹਾ। ਉਸ ਤੋਂ ਬਾਅਦ ਮਹੱਤਵਪੂਰਨ ਬਿੰਦੂ ਹੈ, ਯੋਗ ਦੀ ਸ਼ੁਰੂਆਤ ਭਾਰਤ ਤੋਂ ਹੋਈ। ਯੋਗ ਦਾ ਵਿਕਾਸ ਵੇਦਾਂ, ਉਪਨਿਸ਼ਦਾਂ, ਗੀਤਾ, ਯੋਗ ਸੂਤਰ ਤੇ ਹਠ ਯੋਗ ਰਾਹੀਂ ਹੋਇਆ, ਇਸ ਤਰ੍ਹਾਂ, ਠੀਕ ਹੈ। ਆ ਸਾਰਿਆਂ ਦਾ ਯੋਗਦਾਨ ਫਿਰ ਮੈਂ ਤੁਹਾਨੂੰ ਸ਼ੋਰਟ ਚ ਕਰਾ ਦਿੱਤਾ ਹੈਗਾ। ਆ ਕੁਝ ਛੋਟੇ ਕੁਐਸਚਨਸ ਵੀ ਨੇ, ਠੀਕ ਹੈ ਨਾ, ਆ ਕਰ ਲੈਣਾ। ਔਰ ਉਸ ਤੋਂ ਬਾਅਦ ਮਤਲਬ ਇੱਕ ਇੱਕ ਚੀਜ਼ ਤੁਹਾਨੂੰ ਬਹੁਤ ਸ਼ੋਰਟ ਚ ਕਰਵਾਈ ਹੋਈ ਹੈ। ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸਮੇਂ ਦੀ ਘਾਟ ਹੈ, ਇਸ ਕਰਕੇ ਮੈਂ ਤੁਹਾਨੂੰ ਸਾਰਾ ਕਰਵਾ ਨਹੀਂ ਸਕਦੀ, ਮੈਂ ਉਸ ਲਈ ਮਾਫੀ ਚਾਹਾਂਗੀ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਸਾਰਾ ਸਿਲੇਬਸ ਬਹੁਤ ਵਧੀਆ ਤਰੀਕੇ ਨਾਲ ਸਮਝ ਆ ਜਾਏਗਾ, ਠੀਕ ਹੈ ਨਾ। ਤਾਂ ਇਹਦੇ ਕੀ ਫਾਇਦੇ ਨੇ ਔਰ ਯੋਗ ਦਾ ਮੇਨ ਮਕਸਦ ਕੀ ਹੈ, ਇਹ ਸਾਰਾ। ਐਂਡ ਨੈਕਸਟ ਤੁਸੀਂ ਦੇਖੋ ਐਸੇ ਤਰ੍ਹਾਂ ਧਿਆਨ ਕੀ ਹੈ, ਧਾਰਨਾ ਕੀ ਹੈ, ਪ੍ਰਤਿਆਹਾਰ ਕੀ ਹੈ, ਪ੍ਰਾਣਾਯਾਮ ਕੀ ਹੈ, ਇਸ ਤੋਂ ਇਲਾਵਾ ਆਸਣ ਕੀ ਨੇ, ਠੀਕ ਹੈ, ਨਿਯਮ ਕੀ ਨੇ, ਯਮ ਕੀ ਨੇ। ਤਾਂ ਯਮ ਤਾਂ ਤੁਹਾਨੂੰ ਦੱਸ ਹੀ ਦਿੱਤਾ ਸੀਗਾ ਕਿ 5 ਨੰਬਰ 'ਚ ਹੈਗੇ ਨੇ। ਉਸ ਤੋਂ ਬਾਅਦ ਅਪਰਿਗ੍ਰਹਿ ਵਗੈਰਾ ਮੈਂ ਤੁਹਾਨੂੰ ਦੱਸਤਾ ਸੀਗਾ। ਨਿਯਮ ਦਾ ਮਤਲਬ ਕੀ ਹੈ ਕਿ ਪਰਸਨਲ ਪਿਉਰੀਫਿਕੇਸ਼ਨ ਜ਼ਰੂਰੀ ਹੈ, ਸ਼ੌਚ, cleanliness, purity of body and mind, Santosh, contentment ਜਿਹਨੂੰ ਕਹਿੰਦੇ ਆ, satisfaction with what one has, ਤਪਸ ਜਿਹਨੂੰ ਕਹਿੰਦੇ ਸੈਲਫ ਕੰਟਰੋਲ ਹੋ ਗਿਆ, ਐਂਡ ਸਵਾਧਿਆਇ ਸੈਲਫ ਸਟੱਡੀ ਹੋ ਗਿਆ, ਈਸ਼ਵਰ ਪਰਿਧਾਨ ਸਰੈਂਡਰ ਟੂ ਗੋਡ ਹੋ ਗਿਆ। ਲਾਸਟ 'ਚ ਗੋਡ ਦੇ ਬਾਰੇ, ਆਪਦੇ ਆਪ ਨੂੰ ਗੋਡ ਦੇ ਪੈਰਾਂ ਦੇ ਵਿੱਚ ਸਮਰਪਿਤ ਕਰ ਦਿਓ। ਆਸਨ ਕੀ ਹੈ? ਫਿਜ਼ੀਕਲ ਪੋਸਚਰ ਹੋ ਗਿਆ, ਆ ਤੁਹਾਨੂੰ ਦੱਸਿਆ ਹੀ ਸੀ। ਪ੍ਰਾਣਾਯਾਮ ਕੀ ਹੈ? Regulation of inhalation and exhalation, ਸਾਹ ਦੇ ਆਉਣ ਜਾਣ ਨੂੰ ਦੇਖਣਾ, ਠੀਕ ਹੈ ਨਾ। ਧਾਰਨਾ ਕੀ ਹੈ? Fixing the mind one point. Yoga ਕਰਨਾ ਨਾ, ਮੈਡੀਟੇਸ਼ਨ, ਧਾਰਨਾ, ਇੱਕ ਚੀਜ਼ ਦੇ ਉੱਤੇ ਆਪਦੇ ਆਪ ਨੂੰ ਫੋਕਸ ਕਰਨਾ, ਆਪਦਾ ਧਿਆਨ। ਆਪਣਾ ਧਿਆਨ ਭਟਕਦਾ ਬਹੁਤ ਹੈ। ਆਪਾਂ ਕੀ ਕਰਨਾ, ਆਪਣੇ 'ਚ ਬਹੁਤ ਐਨਰਜੀ ਹੈ, ਬਹੁਤ ਐਨਰਜੀ ਹੈ, ਪਰ ਆਪਾਂ ਆਪਣੀ ਐਨਰਜੀ ਦੀ ਵਰਤੋਂ ਨਹੀਂ ਕਰਦੇਗੇ। ਕਿਉਂ? ਆਪਾਂ ਧਿਆਨ ਭਟਕਦਾ ਰਹਿੰਦਾ, ਕਦੇ ਇੱਧਰ ਭਟਕ ਲਿਆ, ਕਦੇ ਉੱਧਰ ਭਟਕਦਾ, ਹੈ ਨਾ। ਸਮਾਧੀ ਕੀ ਹੈ? ਹਾਈਐਸਟ ਸਟੇਟ ਆਫ ਯੋਗਾ, ਸਭ ਤੋਂ ਜ਼ਿਆਦਾ ਸਮਾਧੀ ਹੈ। ਯੋਗੀ ਕੀ ਕਰਦੇ ਨੇ? ਆਬਜੈਕਟ ਆਫ ਮੈਡੀਟੇਸ਼ਨ ਕਰਦੇ ਨੇ, ਠੀਕ ਹੈ ਨਾ। ਟਾਈਪ ਕੀ ਹੈ? ਕਾਫੀ ਤਰ੍ਹਾਂ ਦੀ ਹੈ, ਜਿਵੇਂ ਸਵਿਕਲਪ, ਨਿਰਵਿਕਲਪ, ਠੀਕ ਹੈ। ਸਵਿਕਲਪ ਦਾ ਮਤਲਬ ਸੋਚੀ ਜਾਣਾ, ਸੋਚ ਆਂਦੀ ਹੈ, ਆਣ ਦੋ। ਬੈਠੇ ਹੋ ਸਮਾਧੀ ਲਗਾ ਕੇ, ਧਿਆਨ ਆਇਆ ਦੋਸਤ ਦਾ, ਆਣ ਦੋ, ਇਹ ਹੈ ਸਵਿਕਲਪ। ਨਿਰਵਿਕਲਪ ਦਾ ਮਤਲਬ ਹੈ ਉਹਨੂੰ ਰੋਕੋ, ਜਿਹੜੀ ਸੋਚ ਆ ਰਹੀ ਹੈ ਉਹਨੂੰ ਰੋਕੋ, ਠੀਕ ਹੈ ਨਾ। ਬਿਯੋਂਡ ਥੋਟ, ਉਸ ਦੇ ਉੱਪਰ ਚਲੇ ਜਾਓ, ਸੋਚ ਤੋਂ ਵੀ ਉੱਪਰ ਚਲੇ ਜਾਓ। ਤੇ ਅੰਤ ਚ ਕੀ ਹੈ? ਉਦੇਸ਼ ਕੀ ਹੈ ਇਸਦਾ? ਇਹਦਾ ਉਦੇਸ਼ ਹੈ ਕੈਵଲ୍ਯ। ਕੈਵଲ୍ਯ ਮਤਲਬ ਗਿਆਨ, ਲਿਬਰੇਸ਼ਨ। ਉਹ ਕੀ ਕਹਿੰਦੇ ਆ ਵੀ ਜਦੋਂ ਤੁਹਾਡਾ ਮਨ ਜਿਹੜਾ ਹੈ ਉਹ ਮਤਲਬ ਇਹਨਾਂ ਵਿਚਾਰਾਂ ਤੋਂ ਮੁਕਤ ਹੋ ਜਾਏਗਾ, ਤੁਸੀਂ ਜਨਮ ਮਰਨ ਤੋਂ ਮੁਕਤੀ ਪਾ ਲਓਗੇ, ਯਾਨੀ ਤੁਸੀਂ ਕੁਝ ਸੋਚਣਾ ਹੀ ਨਹੀਂ, ਤੁਹਾਨੂੰ ਕੀ ਮਿਲੀ ਜਾਂਦਾ ਹੈ, ਨਿਸ਼ਕਾਮ ਕਰਮ ਹੋ ਕੇ ਕੰਮ ਕਰੀ ਜਾਓ ਆਪਦਾ, ਠੀਕ ਹੈ। ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਅੱਜ ਤੁਹਾਨੂੰ ਇਹ ਸਬਜੈਕਟ ਕਿਉਂ ਲਗਾਏ ਜਾ ਰਹੇ ਨੇ? ਕਿਉਂਕਿ ਦੇਖਿਆ ਜਾ ਚੁੱਕਾ ਕਿ ਡਿਪਰੈਸ਼ਨ ਬਹੁਤ ਹੋ ਰਹੀ ਹੈ ਲੋਕਾਂ ਨੂੰ, ਠੀਕ ਹੈ ਨਾ। ਉਹ ਡਿਪਰੈਸ਼ਨ ਤੋਂ ਮੁਕਤੀ ਪਾਣੀ ਹੈ ਤਾਂ ਇਹ ਬਹੁਤ ਜ਼ਰੂਰੀ ਹੈ। 5 ਯਮ ਕਿਹੜੇ ਨੇ, 5 ਨਿਯਮ ਕਿਹੜੇ ਨੇ, ਪ੍ਰਤਿਆਹਾਰ ਕਿਹੜੇ ਨੇ, ਇਹ ਸਾਰਾ ਇਹਨੂੰ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਹੈਗਾ, ਠੀਕ ਹੈ ਨਾ। ਮੋਰਲ ਡਿਸਪਲਿਨ, ਸੱਤਿਆ, ਅਹਿੰਸਾ, ਇਸ ਤਰ੍ਹਾਂ ਐਸੇ ਪੂਰਾ ਪੂਰਾ ਬੇਟਾ ਸਿਲੇਬਸ ਤੁਹਾਨੂੰ ਕਰਵਾ ਦਿੱਤਾ ਗਿਆ। ਇਸ ਤਰ੍ਹਾਂ ਤੁਸੀਂ ਨੋਟਸ ਆਪਦੇ ਪ੍ਰੋਪਰ ਲੈ ਸਕਦੇ ਹੋ। ਅੱਜ ਦੂਜਾ ਯੂਨਿਟ ਚਾਲੂ ਹੋ ਗਿਆ। ਯੋਗਿਕ ਪ੍ਰੈਕਟਿਸ ਦੇ ਪ੍ਰਿੰਸੀਪਲ ਕੀ ਨੇ, ਸਿਧਾਂਤ। ਸਿਧਾਂਤਾਂ ਦੇ ਵਿੱਚ ਆਏਗਾ ਕਿ ਨਿਰੰਤਰ ਕਰੋ, ਸਫਾਈ ਬਹੁਤ ਜ਼ਰੂਰੀ ਹੈ, ਖਾਲੀ ਪੇਟ ਹੋਣਾ ਬਹੁਤ ਜ਼ਰੂਰੀ ਹੈ, ਸਹੀ ਸਾਹ ਲੈਣਾ ਜ਼ਰੂਰੀ ਹੈ। ਕਈ ਕਈ ਤਾਂ ਗਲਤ ਲੈਣ ਤੇ ਉਹ ਬੀਪੀ ਹੋਰ ਵੱਧ ਜਾਂਦਾ ਹੈਗਾ, ਹੈ ਨਾ। ਮਨ ਸ਼ਾਂਤ ਹੋਣਾ ਚਾਹੀਦਾ ਹੈਗਾ, ਠੀਕ ਹੈ। ਤਾਂ ਇਹ ਸਾਰਾ ਹੋ ਗਿਆ। ਉਸ ਤੋਂ ਬਾਅਦ ਕੁਝ ਛੋਟੇ ਕੁਐਸਚਨਸ ਹੈ। ਸਾਰਾ ਇਸੇ ਤਰ੍ਹਾਂ ਦਾ ਹੀ ਹੈ, ਬਹੁਤ ਈਜ਼ੀ ਹੈ। ਹਰ ਚੀਜ਼ ਨੂੰ ਤੁਹਾਨੂੰ ਪੰਜਾਬੀ ਦੇ ਵਿੱਚ ਪ੍ਰੋਪਰ ਸਮਝਾਇਆ ਗਿਆ ਹੈ, ਪੂਰਾ ਪੰਜਾਬੀ 'ਚ ਪੂਰੇ ਸਿਲੇਬਸ ਦੇ ਜਿਹੜੇ ਟੌਪਿਕ ਨੇ ਤੁਹਾਡੇ ਕਵਰ ਕੀਤੇ ਨੇ। ਕਿਰਿਆ ਦੇ ਪ੍ਰਕਾਰ ਕੀ ਨੇ, ਨੇਤੀ ਕੀ ਹੈ, ਹੈ ਨਾ, ਧੋਤੀ ਕੀ ਹੈ, cleansing of stomach, digestive tract, ਜਿਵੇਂ ਆਪਾਂ ਉਹ ਐਨੀਮਾ ਨਹੀਂ ਲੈ ਲੈਂਦੇ। ਨੌਲੀ ਕੀ ਹੈ, ਐਬਡੋਮੀਨਲ ਮੈਸੇਜ ਆਫ ਸਟਰੈਂਥਨਿੰਗ, ਪੇਟ ਦੀ ਮਾਲਿਸ਼ ਅਤੇ ਮਜ਼ਬੂਤੀ। ਬਸਤੀ ਕੀ ਹੈ, ਹੈ ਨਾ, ਆਂਤਾਂ ਦੀ ਸਫਾਈ। ਇਸ ਤਰ੍ਹਾਂ ਕਪਾਲ ਭਾਤੀ ਕੀ ਹੈ, ਫਰੰਟਲ ਬ੍ਰੇਨ ਕਲੀਨਜ਼ਿੰਗ, ਬ੍ਰੇਨ ਨੂੰ ਜਿਹੜਾ ਆਪਾਂ ਕਰਦੇ ਨਾ ਕਮਾਲ ਭਾਂਦੀ ਕਰਾਂਦੇ ਨਾ ਰਾਮਦੇਵ ਬਾਬਾ, ਐਵੇਂ ਕਰਕੇ, ਹਨਾ। ਉਹਦੇ ਨਾਲ ਕੀ ਹੁੰਦਾ? ਇੱਧਰਲੇ ਪਾਸੇ ਕੁਝ ਵੀ ਜਿਹੜਾ ਜੰਮਿਆ ਹੁੰਦਾ ਉਹ ਨਿਕਲ ਜਾਂਦਾ ਹੈਗਾ। ਸੋ ਬ੍ਰੇਨ ਦੀ ਫਰੰਟਲ ਬ੍ਰੇਨ ਜਿਹੜਾ ਹੈ, ਮਸਤਿਸ਼ਕ ਦੀ ਸਫਾਈ, ਯਾਨੀ ਦਿਮਾਗ, ਸਰੀਰ, ਮਨ ਸਾਫ਼ ਹੋਊਗਾ ਤਾਂ ਹੀ। ਉਹ ਕਹਾਣੀ ਨਹੀਂ ਸੁਣੀ ਹੋਈ ਵੀ ਗੰਦਾ ਬਰਤਨ ਹੈਗਾ, ਉਹਦੇ 'ਚ ਕੋਈ ਕਹਿੰਦਾ ਵੀ ਲੈ ਲੈ, ਉਹ ਕਹਿੰਦਾ ਮੈਂ ਬਰਤਨ ਗੰਦੇ 'ਚ ਕਿਵੇਂ ਲਵਾਂ? ਤਾਂ ਪਰ ਜਿਹੜੇ ਚੰਗੇ ਵਿਚਾਰ, ਤਾਂ ਸ਼ੁੱਧ ਸਰੀਰ ਹੋਊਗਾ, ਸ਼ੁੱਧ ਮਨ ਹੋਊਗਾ ਤਾਂ ਵਿਚਾਰ ਚੰਗੇ ਆਣਗੇ। ਸੋ ਸਰੀਰ ਸ਼ੁੱਧ ਨਹੀਂ, ਹਨਾ, ਗੰਦ ਫੰਦ ਅੰਟ ਸ਼ੰਟ ਖਾ ਕੇ ਸਰੀਰ ਦੇ ਵਿੱਚ ਅੰਦਰ ਗੰਦ ਜਮਾ ਰੱਖਿਆ, ਉੱਤੋਂ ਦੀ ਵਿਚਾਰ ਵੀ ਸ਼ੁੱਧ ਨਹੀਂ, ਸਾਰਾ ਦਿਨ ਗੁੱਸਾ ਕਰੀ ਜਾਂਦੇ ਆ, ਫਿਰ ਸਾਡੀ ਸਿਹਤ ਕਿੱਥੋਂ ਸਹੀ ਰਹੂਗੀ, ਹਨਾ? ਤਾਂ ਕਿਰਿਆ ਦੇ ਵਿੱਚ ਆ ਜਾਂਦਾ, ਹਠ ਯੋਗ ਦਾ ਪਾਰਟ ਹੈ ਇਹ, ਠੀਕ। ਸੋ ਇਹ ਸਾਰੇ ਦੇ ਸਾਰਾ ਐਸੇ ਤੋਂ ਰਿਲੇਟਡ ਹੈਗਾ, ਠੀਕ ਹੈ ਨਾ? ਹੁਣ ਮੈਂ ਜਿਵੇਂ ਕਿਰਿਆ ਦੇ ਪ੍ਰਕਾਰ ਹੋ ਗਏ, ਮਤਲਬ ਤੁਸੀਂ ਕੀ ਕਰਨਾ ਹੈ, ਯੋਗ ਜਿਵੇਂ ਜਿਵੇਂ ਤੁਹਾਨੂੰ ਦਿੱਤਾ ਬਸ ਪੜ੍ਹੀ ਜਾਣਾ ਹੈਗਾ। ਅੱਧੇ 2 ਘੰਟੇ ਤੁਸੀਂ ਇਹ ਜਿਹੜੇ ਨੋਟਸ ਹੈ ਪੜ੍ਹ ਲਓਗੇ, ਤੁਹਾਨੂੰ ਟੈਨਸ਼ਨ ਨਹੀਂ, ਵਧੀਆ ਨੰਬਰ ਆ ਜਾਣਗੇ, ਠੀਕ ਹੈ। ਬਹੁਤ ਈਜ਼ੀ ਸਬਜੈਕਟ ਹੈ, ਕੋਈ ਔਖਾ ਨਹੀਂ ਹੈ। ਬਸ ਤੁਹਾਨੂੰ ਇਹ ਜ਼ਰੂਰੀ ਹੈ ਕਿ ਜੇ ਕਿਤਾਬ ਵਾਲਾ ਕਰਾਊਗਾ, ਬਹੁਤ ਸਾਰਾ ਕਿਤਾਬਾਂ ਦੇ ਵਿੱਚ ਹੋਊਗਾ, ਕੁਛ ਨਹੀਂ, ਇੰਨਾ ਕਰੋਗੇ ਬਹੁਤ ਹੈ, ਠੀਕ ਹੈ। ਸੋ ਅੱਜ ਲਈ ਇੰਨਾ ਹੀ, ਮਿਲਦੇ ਹਾਂ ਫਿਰ next class. Best of luck ਔਰ ਤਿਆਰੀ ਵਧੀਆ ਵਧੀਆ ਕਰ ਲਓ। ਸਮੇਂ ਦੀ ਘਾਟ ਹੈ ਮੈਨੂੰ ਪਤਾ ਹੈ, ਪਰ ਇੰਨੀ ਵੀ ਨਹੀਂ ਹੈ, 2 ਘੰਟੇ ਤਾਂ ਤੁਸੀਂ ਆਰਾਮ ਨਾਲ ਕੱਢ ਸਕਦੇ ਹੋ। 50-60 ਪੇਜ ਹੈਗੇ ਸਿਰਫ, ਠੀਕ ਹੈ। ਸੋ ਅੱਜ ਲਈ ਇੰਨਾ ਹੀ, ਮਿਲਦੇ ਹਾਂ next class. Thank you students. Sociology the class ਲੱਗ ਚੁੱਕੀ ਹੈ ਬੇਟਾ, GNDU ਦਾ ਕੱਲ ਪੇਪਰ ਹੈਗਾ, ਹਾਂ ਲੱਗ ਚੁੱਕੀ ਹੈ। ਤੁਸੀਂ ਲੈ ਸਕਦੇ ਹੋ ਸਾਰੇ ਨੋਟਸ, ਮਾਡਲ ਟੈਸਟ ਪੇਪਰ ਤੁਹਾਡੇ ਸਟੋਰ ਦੇ ਵਿੱਚ ਜਿੱਥੇ ਕੋਰਸ ਨੋਟਸ ਹੈਗੇ ਨੇ ਉੱਥੇ ਪਾ ਵੀ ਦਿੱਤੇ ਗਏ ਨੇ, ਵੀਡੀਓ ਵੀ ਲੱਗ ਗਈ ਹੈ। ਹਾਂਜੀ, thank you ਬੇਟਾ।